ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਰਦੀ ਦੇ ਮੌਸਮ ਕਰਕੇ ਜਿਹੜਾ ਮੇਰਾ ਗਲਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਹੈ ਤੇ ਸੌਰੀ, ਇਗਨੋਰ ਕਰਨਾ। ਤੇ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ, ਉਹ ਕਾਫੀ ਦਿਨਾਂ ਤੋਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ। ਜਿੱਦਾਂ ਸਰਦੀ ਦਾ ਮੌਸਮ ਆ ਗਿਆ ਤੇ ਹੱਥ ਪੈਰ ਜਿਹੜੇ ਆ ਉਹ ਰੁੱਖੇ ਜਿਹੇ, ਬੇਜਾਨ ਜਿਹੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਪੈਰਾਂ ਦੀਆਂ ਅੱਡੀਆਂ, ਜਿਸ ਤਰ੍ਹਾਂ ਪੈਰਾਂ ਦੇ ਉੱਤੇ ਕਰੈਕਸ ਆਉਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਮੌਸਮ ਜਿਹੜਾ ਵਾ ਖੁਸ਼ਕ ਜਿਹੜਾ ਚੱਲ ਰਿਹਾ ਹੈ, ਤੇ ਹੱਥਾਂ ਵਿੱਚ ਵੀ ਕਰੈਕਸ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਇੱਕਦਮ ਰੁੱਖੇ ਬੇਜਾਨ ਜਿਹੇ ਹੱਥ ਹੋ ਜਾਂਦੇ ਨੇ ਤੇ ਪੈਰਾਂ ਦੀਆਂ ਅੱਡੀਆਂ ਜਿਹੜੀਆਂ ਬਹੁਤ ਜਲਦੀ ਫਟ ਜਾਂਦੀਆਂ ਨੇ। ਤੇ ਇਹਨਾਂ ਦਿਨਾਂ ਵਿੱਚ ਜਿਹੜੀ ਪੈਰਾਂ ਦੀ ਐਕਸਟਰਾ ਕੇਅਰ ਕਰਨ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਸਕਿਨ ਤੋਂ ਜਿਹੜਾ ਮੋਇਸਚਰ ਵਾ ਉਹ ਘੱਟ ਜਾਂਦਾ ਹੈ, ਸਕਿਨ ਦੀ ਨਮੀ ਜਿਹੜੀ ਉਹ ਘੱਟ ਹੋ ਜਾਂਦੀ ਹੈ, ਕਿਉਂਕਿ ਅਸੀਂ ਜਿਹੜਾ ਵਾ ਪਾਣੀ ਆ ਠੰਡ ਕਰਕੇ ਅਸੀਂ ਘੱਟ ਪੀਣਾ ਸ਼ੁਰੂ ਕਰ ਦਿੰਦੇ ਹਾਂ ਤੇ ਇਸ ਕਰਕੇ ਸਾਡੀ ਜਿਹੜੀ ਸਕਿਨ ਵਾ ਉਹ ਜਿਹੜੀ ਆ ਨਮੀ ਦੀ ਘਾਟ ਕਰਕੇ ਜਿਹੜੀ ਆ ਖੁਸ਼ਕ ਬੇਜਾਨ ਹੋ ਜਾਂਦੀ ਹੈ ਤੇ ਇਹ 'ਤੇ ਕਰੈਕਸ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਅੱਡੀਆਂ ਫਟਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸ ਵਾਸਤੇ ਸਾਨੂੰ ਕੀ ਚਾਹੀਦਾ, ਉਹ ਮੈਂ ਇੱਕ ਹੋਮ ਰੈਮੇਡੀ ਜਿਹੜੀ ਇੱਕ ਕਰੀਮ ਲੈ ਕੇ ਆਈ ਹਾਂ। ਇੱਕ ਦੋ ਚੀਜ਼ਾਂ ਤੋਂ ਨਾਰਮਲੀ ਬਣ ਜਾਂਦੀ ਆ, ਇਹ ਹਰ ਘਰ ਦੇ ਵਿੱਚ ਆਮ ਹੀ ਮੌਜੂਦ ਹੁੰਦੀਆਂ ਨੇ। ਕੋਈ ਵੀ ਐਕਸਟਰਾ ਜਿਹੜੀ ਆ ਤੁਹਾਨੂੰ ਚੀਜ਼ ਲਿਆਉਣ ਦੀ ਲੋੜ ਨਹੀਂ ਹੈਗੀ। ਤੇ ਉਹ ਮੈਂ ਤੁਹਾਨੂੰ ਕਰੀਮ ਬਣਾ ਕੇ ਦੱਸਾਂਗੀ। ਤੁਸੀਂ ਇਹਨੂੰ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਜਦੋਂ ਵੀ ਤੁਸੀਂ ਲਗਾਉਣੀ ਹੋਵੇ, ਤੁਸੀਂ ਉਸੇ ਟਾਈਮ ਹੀ ਬਣਾ ਕੇ ਲਗਾ ਸਕਦੇ ਹੋ। ਤੇ ਇਹ ਕਰੀਮ ਬਣਾਉਣ ਵਾਸਤੇ ਸਾਨੂੰ ਕੀ ਸਭ ਤੋਂ ਪਹਿਲਾਂ ਚਾਹੀਦਾ ਹੈ? ਸਾਨੂੰ ਚਾਹੀਦਾ ਹੈ ਜੀ ਵੈਸਲੀਨ। ਵੈਸਲੀਨ ਜਿਹੜੀ ਆ ਪੈਟਰੋਲੀਅਮ ਜੈਲੀ ਹੁੰਦੀ ਆ ਤੇ ਇਹ ਜਿਹੜੀ ਆ ਇਹਦੇ ਵਿੱਚ ਬਹੁਤ ਹੀ ਚਿਕਨਾਈ ਹੁੰਦੀ ਆ ਤੇ ਇਹ ਜਿਹੜੀ ਸਾਡੇ ਫਟੇ ਹੋਏ ਜਿਹੜੇ ਸਾਡੇ ਲਿਪਸ ਵਾ ਜਾਂ ਸਾਡੇ ਹੈਂਡ ਵਾ ਜਾਂ ਸਾਡੇ ਪੈਰ ਨੇ, ਇਹਨਾਂ ਨੂੰ ਹੀਲ ਕਰਨ ਵਿੱਚ ਹੈਲਪ ਕਰਦੀ ਆ। ਇਹਦੇ ਵਾਸਤੇ ਜਦੋਂ ਜਿਹੜੀ ਅਸੀਂ ਥੋੜ੍ਹੀ ਜਿਹੀ ਕਰੀਮ ਬਣਾ ਕੇ ਰੱਖਾਂਗੇ, ਮੈਂ ਤਾਂ ਨਾਰਮਲੀ ਜਦੋਂ ਲਗਾਉਂਦੀ ਹਾਂ ਉਦੋਂ ਹੀ ਇਹ ਚੀਜ਼ਾਂ ਮਿਕਸ ਕਰ ਲੈਂਦੀ ਹਾਂ, ਪਰ ਤੁਹਾਨੂੰ ਬਣਾ ਕੇ ਦੱਸਣੀ ਆ ਤੇ ਇਸ ਕਰਕੇ ਦੇਖੋ ਮੈਂ ਇੱਕ ਚਮਚ ਜਿਹੜਾ ਵਾ ਉਹ ਇਹਦੇ ਵਿੱਚ ਵੈਸਲੀਨ ਦਾ ਲੈ ਲਿਆ। ਇੱਕ ਚਮਚ ਅਸੀਂ ਇਹਦੇ ਵਿੱਚ ਵੈਸਲੀਨ ਐਡ ਕਰਾਂਗੇ ਤੇ ਇੱਕ ਚਮਚ ਵੈਸਲੀਨ ਹੋ ਗਈ। ਤੇ ਇਹਦੇ ਵਿੱਚ ਅਸੀਂ ਇਹ ਲੈ ਲਿਆ ਕੋਕੋਨਟ ਆਇਲ। ਇਹਦੇ ਵਿੱਚ ਅਸੀਂ ਇੱਕ ਹੀ ਚਮਚ ਜਿਹੜਾ ਕੋਕੋਨਟ ਆਇਲ ਯੂਜ਼ ਕਰਾਂਗੇ। ਕੋਕੋਨਟ ਆਇਲ ਜਿਹੜਾ ਵਾ ਹੁਣ ਸਰਦੀਆਂ ਕਰਕੇ ਇਹ ਦੇਖੋ ਜੰਮ ਗਿਆ ਹੈ, ਬਟ ਇਹਦੇ ਵਿੱਚ ਕੋਈ ਗੱਲ ਨਹੀਂ, ਇਹਦੇ ਵਿੱਚ ਅਸੀਂ ਜਿਹੜਾ ਵਾ ਉਹ ਜੰਮਿਆ ਹੋਇਆ ਕੋਕੋਨਟ ਆਇਲ ਵੀ ਯੂਜ਼ ਕਰ ਲਵਾਂਗੇ, ਪਿਘਲਾ ਕੇ ਲਗਾਉਣ ਦੀ ਕੋਈ ਲੋੜ ਨਹੀਂ। ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਕਰ ਲਵਾਂਗੇ ਮਿਕਸ ਚੰਗੀ ਤਰੀਕੇ ਦੇ ਨਾਲ। ਕੋਕੋਨਟ ਆਇਲ ਤੇ ਵੈਸਲੀਨ ਆਪਸ ਵਿੱਚ ਚੰਗੀ ਤਰੀਕੇ ਨਾਲ ਮਿਕਸ ਹੋਣੀ ਚਾਹੀਦੀਆਂ ਨੇ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਅੱਛੇ ਤਰੀਕੇ ਨਾਲ 1-2 ਮਿੰਟ ਬੀਟ ਕਰ ਲੈਣਾ ਹੈ। ਤੇ ਇਹ ਦੇਖੋ, ਵਧੀਆ ਤਰੀਕੇ ਦੇ ਨਾਲ ਇਹ ਮਿਕਸ ਹੋ ਗਈ। ਤੇ ਕਈ ਜਾਣੇ ਜਿਹੜਾ ਵਾ ਉਹਦੇ ਵਿੱਚ ਕੈਂਡਲ ਜਿਹੜੀ ਆ ਉਹਨੂੰ ਪਿਘਲਾ ਕੇ, ਤੇ ਉਹ ਜਿਹੜੀ ਆ ਤੁਸੀਂ ਕੈਂਡਲ ਨੂੰ ਪਿਘਲਾ ਕੇ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਜਿਹੜਾ ਪਾ ਕੇ ਮਿਕਸ ਕਰਕੇ ਤੇ ਫਿਰ ਤੁਸੀਂ ਕਰੀਮ ਐਡ ਬਣਾਉਣੀ ਆ। ਬਟ ਇਹ ਜਿਹੜੀ ਕਰੀਮ ਆ ਉਹ ਬਹੁਤ ਹੀ ਜ਼ਿਆਦਾ ਬੈਸਟ ਹੈ। ਇਹਦੇ ਵਿੱਚ ਅਸੀਂ ਇੱਕ ਚੀਜ਼ ਐਡ ਕਰਨੀ ਆ, ਉਹ ਹੈ ਜੀ ਇਹ ਮਿੱਠਾ ਸੋਡਾ। ਇਹਦੇ ਵਿੱਚ ਮੈਂ ਮਿੱਠਾ ਸੋਡਾ ਐਡ ਕਰਕੇ ਰੱਖਿਆ ਹੈ। ਤੇ ਇਹਦੇ ਵਿੱਚ ਅਸੀਂ ਜਿਹੜਾ ਵਾ, ਇਹ ਦੇਖੋ, ਪਿੰਚ ਕੁ, ਇੰਨਾ ਕੁ ਪਿੰਚ ਕੁ ਅਸੀਂ ਜਿਹੜਾ ਮਿੱਠਾ ਸੋਡਾ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਇਹ ਇੱਕ ਬੈਸਟ ਕਰੀਮ ਜਿਹੜੀ ਆ ਸਾਡੇ ਹੱਥ ਤੇ ਜਿਹੜੇ ਪੈਰ ਫਟ ਜਾਂਦੇ ਆ, ਉਹਨਾਂ ਤੇ ਲਗਾਉਣ ਲਈ ਇਹ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਜਿਹੜਾ ਵਾ ਉਹ ਕਰੀਮ ਨੂੰ ਲਗਾ ਕੇ ਤੇ ਜਿਹੜਾ ਆਪਣੇ ਸਵੇਰ ਦੇ ਟਾਈਮ ਤੁਸੀਂ ਇਹਨੂੰ ਲਗਾ ਕੇ ਤੇ 2-3 ਘੰਟੇ ਸ਼ੂਜ਼ ਪਾ ਕੇ ਰੱਖ ਲਓ, ਸੌਕਸ ਪਾ ਕੇ, ਸ਼ੂਜ਼ ਪਾ ਕੇ ਰੱਖ ਲਓ ਤੇ ਰਾਤ ਨੂੰ ਤੁਸੀਂ ਪੈਰ ਸਾਫ਼ ਕਰਕੇ ਤੇ ਇਹਨੂੰ ਲਗਾ ਕੇ ਤੇ ਅੱਧਾ 1 ਘੰਟਾ ਜਿਹੜਾ ਵਾ ਤੁਸੀਂ ਸੌਕਸ ਪਾ ਕੇ ਰੱਖ ਲਓ। ਬਾਅਦ ਵਿੱਚ ਤੁਸੀਂ ਭਾਵੇਂ ਸੌਣ ਲੱਗਿਆ ਉਤਾਰ ਲਓ। ਜੇ ਤੁਸੀਂ ਸੌਕਸ ਪਾਉਣ ਦੇ ਆਦੀ ਹੋ ਤਾਂ ਤੁਸੀਂ ਇਹ ਪਾ ਕੇ ਵੀ ਸੌਂ ਸਕਦੇ ਹੋ, ਕਿਉਂਕਿ ਇਹਦੇ ਨਾਲ ਜਦੋਂ ਅਸੀਂ ਸੌਕਸ ਪਾ ਲਵਾਂਗੇ ਤੇ ਅੰਦਰ ਸਾਡੇ ਉਹ ਕੀ ਹੋ ਜਾਵੇਗਾ, ਪਸੀਨਾ, ਗਰਮੈਸ਼ ਦੇ ਨਾਲ ਪਸੀਨਾ ਆ ਜਾਵੇਗਾ ਤੇ ਪਸੀਨਾ ਆਉਣ ਦੇ ਨਾਲ ਜਿਹੜਾ ਵਾ ਇੱਕਦਮ ਜਿਹੜੀ ਆ ਉਹ ਪੈਰ ਜਿਹੜੇ ਸੌਫਟ ਹੋ ਜਾਂਦੇ ਨੇ, ਉਹਨਾਂ 'ਚ ਨਮੀ ਆ ਜਾਂਦੀ ਹੈ। ਤੇ ਇਸ ਨਮੀ ਦੇ ਨਾਲ ਫਿਰ ਜਿਹੜਾ ਵਾ ਉਹ ਸਾਡੇ ਜਿਹੜੇ ਹੱਥ ਪੈਰ ਫਟੇ ਹੁੰਦੇ ਆ, ਬਿਲਕੁਲ ਠੀਕ ਹੋ ਜਾਂਦੇ ਆ। ਹੱਥਾਂ ਉੱਤੇ ਵੀ ਤੁਸੀਂ ਇਹ ਚੀਜ਼ ਲਗਾ ਕੇ ਤੇ ਤੁਸੀਂ ਕੀ ਕਰਨਾ ਹੈ, ਹੱਥਾਂ ਨੂੰ 1-2 ਮਿੰਟ ਤੁਸੀਂ ਜਿਹੜਾ ਵਾ ਪੋਲੀਥੀਨ ਦੇ ਵਿੱਚ ਰੈਪ ਕਰ ਲਓ ਜਾਂ ਕੋਈ ਕੱਪੜਾ ਰੈਪ ਕਰ ਲਓ, ਤਾਂ ਜੋ ਹੱਥ ਵੀ ਜਿਹੜੇ ਉਹਨਾਂ 'ਚ ਗਰਮੈਸ਼ ਹੋ ਜਾਏ ਤੇ ਉਹਨਾਂ ਤੇ ਪਸੀਨਾ ਆ ਜਾਵੇ। ਜਦੋਂ ਪਸੀਨਾ ਆ ਜਾਂਦਾ ਨਾ ਤੇ ਇੱਕਦਮ ਫਿਰ ਹੱਥ ਤੁਹਾਡੇ ਸੌਫਟ ਹੋ ਜਾਂਦੇ ਆ। ਸਰਦੀਆਂ ਵਿੱਚ ਤੁਸੀਂ ਦੂਜੇ ਤੀਜੇ ਦਿਨ ਇਹ ਚੀਜ਼ ਕਰਦੇ ਰਹੋ ਤੇ ਜੇ ਤੁਹਾਡੀ ਅੱਡੀਆਂ ਫਟੀਆਂ ਹੋਈਆਂ ਨੇ ਤਾਂ ਤੁਸੀਂ ਇਹਨੂੰ ਜਿਹੜਾ ਵਾ ਡੇਲੀ ਸਵੇਰ ਦੇ ਟਾਈਮ ਤੇ ਰਾਤ ਦੇ ਟਾਈਮ ਜ਼ਰੂਰ ਲਗਾਓ ਤੇ ਇਹ ਬੈਸਟ ਹੈ। ਕੋਈ ਵੀ ਮਾਰਕੀਟ ਵਾਲੀ ਕਰੈਕ ਕਰੀਮ ਇੰਨਾ ਅਸਰ ਨਹੀਂ ਕਰਦੀ ਜਿੰਨਾ ਇਹ ਕਰਦੀ ਆ। ਮੇਰੀ ਖੁਦ ਦੀ ਅੱਡੀਆਂ ਫਟ ਜਾਂਦੀਆਂ ਨੇ, ਜਦੋਂ ਮੈਨੂੰ ਜ਼ਰੂਰਤ ਪੈਂਦੀ ਆ ਫਿਰ ਮੈਂ ਇਹ ਲਗਾਉਂਦੀ ਆ। ਤੇ ਫਿਰ ਤੁਸੀਂ ਜਿਹੜਾ ਵਾ ਲਗਾ ਕੇ, ਕਿਉਂਕਿ ਇਹ ਫਿਰ ਜਿਹੜੀ ਚਿਕਨਾਈ ਵਾਲੀ ਆ, ਜੇ ਤੁਸੀਂ ਇਸੇ ਤਰੀਕੇ ਨਾਲ ਆਪਣੇ ਪੈਰ ਰਹਿਣ ਦਿਓਗੇ ਤਾਂ ਫਿਰ ਘੱਟਾ ਮਿੱਟੀ ਉੱਤੇ ਪੈਂਦਾ ਹੈ। ਤੁਸੀਂ ਉਹਨਾਂ ਨੂੰ ਕਵਰ ਕਰ ਲਓ ਤੇ ਸ਼ੂਜ਼ ਪਾ ਕੇ ਰੱਖੋ ਤੇ ਦੇਖਿਓ ਜੇ ਤੁਹਾਡੀ ਅੱਡੀਆਂ ਫਟੀਆਂ ਵਾ, 3-4 ਦਿਨ ਦੇ ਵਿੱਚ ਤੁਹਾਡੀ ਅੱਡੀਆਂ ਬਿਲਕੁਲ ਸਾਫ਼ ਹੋ ਜਾਣਗੀਆਂ। ਤੇ ਇਸ ਕਰੀਮ ਨੂੰ ਤੁਸੀਂ ਜਿਹੜਾ ਵਾ ਉਹ ਦੇਖੋ, ਬਣ ਕੇ ਬਿਲਕੁਲ ਐਨ ਵਾਈਟ ਕਰੀਮ ਬਣ ਕੇ ਤਿਆਰ ਹੋ ਗਈ ਆ। ਤੇ ਇਹਨੂੰ ਤੁਸੀਂ ਹੱਥਾਂ ਤੇ ਜਸਟ ਇੰਨੀ ਕੁ ਲਗਾਉਣੀ ਆ ਤੇ ਇਸ ਤਰੀਕੇ ਨਾਲ ਲਗਾ ਕੇ ਇਹਦੀ ਚੰਗੇ ਤਰੀਕੇ ਨਾਲ ਮਸਾਜ ਕਰੋ।
ਮਸਾਜ ਕਰਕੇ ਤੇ ਫਿਰ ਤੁਸੀਂ ਜਿਹੜਾ ਵਾ ਇਹਨੂੰ 1-2 ਮਿੰਟ ਲਈ ਪੋਲੀਥੀਨ ਦੇ ਵਿੱਚ ਹੱਥ ਰੈਪ ਕਰ ਲਓ ਜਾਂ ਤੁਸੀਂ ਕਿਸੇ ਕੱਪੜੇ ਦੇ ਨਾਲ ਇਹਨੂੰ ਰੈਪ ਕਰ ਲਓ ਤੇ ਹੱਥਾਂ ਤੇ ਇੱਕਦਮ ਜਦੋਂ ਪਸੀਨਾ ਆ ਜਾਵੇਗਾ, ਗਰਮੈਸ਼ ਹੋ ਜਾਏਗੀ, ਤੇ ਫਿਰ ਤੁਸੀਂ ਜਿਹੜਾ ਵਾ ਆਪਣੇ ਹੱਥ ਜਿਹੜੇ ਆ ਵਾਸ਼ ਕਰ ਸਕਦੇ ਹੋ। ਨਹੀਂ ਵਾਸ਼ ਕਰਨੇ ਤਾਂ ਵੀ ਕੋਈ ਗੱਲ ਨਹੀਂ। ਤੇ ਪੈਰਾਂ ਤੇ ਵੀ ਤੁਸੀਂ ਇਸ ਤਰੀਕੇ ਨਾਲ ਆਪਣੀਆਂ ਅੱਡੀਆਂ ਜਿਹੜੀਆਂ ਉਹਨਾਂ ਤੇ ਲਗਾਓ ਤੇ ਤੁਹਾਡੀਆਂ ਅੱਡੀਆਂ ਇੱਕਦਮ ਸੌਫਟ ਹੋ ਜਾਣਗੀਆਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਨਵੇਂ ਹੋ ਤਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।